ਸਰਕਾਰ ਬਾਈ ਦੇ ਵਿੱਚ ਤੁਸੀਂ ਬਣਾਈ ਸਰਕਾਰ ਦਾ ਕੰਮ 92 ਸੀਟਾਂ ਲੈ ਕੇ ਪਹਿਲੇ ਸਾਲ ਤੋਂ ਹੀ ਕੰਮ ਸ਼ੁਰੂ ਕਰਤਾ ਪਹਿਲੇ ਮਹੀਨੇ ਤੋਂ ਹੀ ਕੰਮ ਸ਼ੁਰੂ ਕਰਤਾ 16 ਮਾਰਚ ਨੂੰ ਸੌ ਚੁੱਕੀ ਸੀ ਹਜੇ 4 ਸਾਲ ਹੋਏ ਨਹੀਂ 16 ਮਾਰਚ ਨੂੰ 4 ਸਾਲ ਹੋਣਗੇ ਖਟਕੜ ਕਲਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਸੌ ਚੁੱਕੀ ਸੀ 16 ਮਾਰਚ ਨੂੰ ਤੇ ਜਲਾਈ ਦਾ ਬਿੱਲ ਜਿਹੜਾ ਪਹਿਲਾ ਬਿੱਲ ਆਉਣਾ ਸੀ ਨਾ April ਤੇ May ਛੱਡ ਕੇ ਪਹਿਲਾ ਬਿਜਲੀ ਦਾ ਬਿੱਲ ਸਾਰਿਆਂ ਨੂੰ ਜ਼ੀਰੋ ਆਇਆ ਸੀ ਅਸੀਂ ਕਹਾਂ ਪਹਿਲਾ ਬਿੱਲ ਹੀ ਮaaf ਕਰੋ ਆਪਾਂ ਵਾਦਾ ਕਰਕੇ ਆਇਆ ਪਹਿਲੇ ਦਿਨ ਤੋਂ ਕੰਮ ਸ਼ੁਰੂ ਕਰੋ ਖੇਤਾਂ ਲਈ ਬਿਜਲੀ ਦਿਨੇ ਮੈਂ ਖੁਦ ਜ਼ਿੰਮੇਦਾਰ ਪਰਿਵਾਰ ਨੂੰ ਸੰਬੰਧ ਰੱਖਦਾ ਮੈਂ ਰਾਤਾਂ ਜਾਂਦਾ ਰਿਆਂ ਰਾਤ ਨੂੰ ਹੁਣ ਕਣਕਾਂ ਨੂੰ ਪਾਣੀ ਲਾਉਣ ਹੁਣ ਦੂਜਾ ਤੀਜਾ ਪਾਣੀ ਹੋ ਗਿਆ ਐਨੀ ਠੰਡ ਹੈ ਬੀ ਰਜਾਈ ਦੇ ਵਿੱਚ ਵੀ ਕੁੰਗੜੇ ਪਏ ਆ 0 ਡਿਗਰੀ 2 ਡਿਗਰੀ 1 ਡਿਗਰੀ ਆ ਠੰਡ ਚੱਲ ਰਹੀ ਤੇ ਉਦੋਂ ਉਸ ਵੇਲੇ ਕਿਸਾਨ ਨੂੰ ਪਾਣੀ ਲਾਉਣਾ ਪੈ ਜੇ ਰਾਤ ਨੂੰ ਤਨੀ ਰਾਮ ਚਾਤਰ ਕਹਿੰਦਾ ਉਹ ਕਹਿੰਦਾ ਕਿ ਰਾਤ ਨੂੰ ਪਾਣੀ ਲਾਉਣ ਬਾਰੇ ਉਹਨੇ ਕਿਹਾ ਕਿ ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ ਪਿਛਲੇ ਪੈਰ ਤਰੇਲ ਦੇ ਮੋਤੀ ਜਮਦੇ ਜਾਣ ਧਨੀ ਰਾਮ ਚਾਤਰੇ ਕਹਿੰਦਾ ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ ਜਾਂ ਕੋਈ ਜਾਗ ਰਿਹਾ ਅੰਨ ਦਾਤਾ ਕਿਰਸਾਨ ਪਾਣੀ ਲੋਂਗਿਆ ਹੱਥ ਪੈਰ ਜਿਹਦੇ ਨੀਲੇ ਹੁੰਦੇ ਜਾਣ ਧਨੀ ਰਾਮ ਚਾਤਰਿਕ ਦੀਆਂ ਲਾਈਨਾਂ ਨੇ ਧਨੀ ਰਾਮ ਚਾਤਰਿਕ ਦੀਆਂ ਲਾਈਨਾਂ ਨੇ ਕਿ ਕਿ ਹੱਥ ਪੈਰ ਨੀਲੇ ਹੋਈ ਜਾਂਦੇ ਨੇ ਉਹ ਜਾਗ ਰਿਹਾ ਜਾਂ ਤਾਰੇ ਜਾਗ ਰਹੇ ਨੇ ਜਾਂ ਕੋਈ ਜਾਗ ਰਿਹਾ ਉਹ ਰੱਬ ਦਾ ਇਨ ਇਨਸਾਨ ਜਿਹੜਾ ਵੱਡੇ ਤਰਕੇ ਉੱਠ ਕੇ ਕਰਦਾ ਹੈ ਇਸ਼ਨਾਨ ਇਹ ਤਾਂ ਨਹੀਂ ਆਮ ਚਾਤਰਕ ਦੀਆਂ ਲੈਣਾ ਨਹੀਂ ਤੇ ਮੈਂ ਕਿਹਾ ਪਾਪਸਾਂ ਨੂੰ ਬੁਲਾਇਆ ਮੈਂ ਕਿਹਾ ਯਾਰ ਇਹ ਹੀ ਬਿਜਲੀ ਦਿਨੇ ਨਹੀਂ ਆ ਸਕਦੀ ਜਿਹੜੀ ਰਾਤ ਦੇ 2 ਵਜੇ ਰਾਤ ਦੇ 2:30 ਵਜੇ ਆਉਂਦੀ ਹੈ ਨਾ ਪਹਿਲਾਂ ਸੌ ਸਕਦੇ ਆ ਨਾ ਬਾਅਦ ਚ ਸੌ ਸਕਦੇ ਆ ਕਹਿੰਦੇ ਆ ਸਕਦੀ ਆ ਮੈਂ ਕਿ ਕਰ ਦੋ ਯਾਰ ਪੂਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ ਸਵੇਰੇ 9 ਤੋਂ 5 ਹੈ ਜਾਂ ja 10 ਤੋਂ 5 ਹੈ ਪੂਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ ਮੈਂ ਕਹਾਂ ਯਾਰ ਕਿਸਾਨ ਦਾ ਕੋਈ ਦਫ਼ਤਰੀ ਹੈ ਨਹੀਂ ਉਹ ਖੇਤ ਉਹਦਾ ਦਫ਼ਤਰ ਹੈ ਉਹਦਾ ਦਫ਼ਤਰ ਜਾਣ ਦਾ ਟਾਈਮ ਰਾਤ ਦੇ 1 ਵਜੇ ਕਿਉਂ ਆਏ ਯਾਰ ਯਾਰ ਉਹਨੂੰ ਵੀ ਦਫ਼ਤਰਾਂ ਵਾਲੇ ਬਾਬੂ ਵਾਂਗੂ ਥੋੜਾ ਜਿਹਾ ਮਾਣ ਮਹਿਸੂਸ ਕਰ ਲੈਣ ਦੋ ਵੀ ਯਾਰ ਮੈਂ ਵੀ 9 ਵਜੇ ਜਾਂਦਾ ਮੈਂ ਵੀ 5 ਵਜੇ ਘਰੇ ਆ ਜਾਂਦਾ ਯਾਰ ਆਪਣੇ ਪਰਿਵਾਰ 'ਚ ਤੇ 9 ਤੋਂ 5 ਬਿਜਲੀ ਆਉਂਦੀ ਹੈ ਨਾ ਜੇ ਜੇ ਨਾ ਵੀ ਰਵੇਂ ਖੇਤ ਤੱਕਨ ਕੋਈ ਗੱਲ ਨਹੀਂ ਕੱਲ ਨੂੰ ਚਲਾ ਲਾਂਗੇ ਇਹ ਕਿਹੜਾ ਮੁੱਕਦੀ ਹੈ ਕਿਉਂਕਿ ਨਾ ਤਾਂ ਕੋਲੇ ਦੀ ਘਾਟ ਹੈ ਨਾ ਥਰਮਲ ਪਲਾਂਟਾਂ ਦੀ ਘਾਟ ਹੈ ਸਾਰਾ ਕੁਝ ਆਪਣੇ ਕੋਲੇ ਹੈਗਾ ਇਹ ਪਹਿਲਾਂ ਹੁੰਦੀ ਸੀ ਖਬਰਾਂ ਦੋ ਦਿਨ ਦਾ ਕੋਲਾ ਬਚਾ ਪੰਜਾਬ ਵਿੱਚ ਆ ਸਕਦਾ ਹੈ ਹਨੇਰਾ ਲੱਲਾਸਾ ਉਹ ਆਪਣਾ ਕੋਲੇ ਦੀ ਖਾਨ ਨਹੀਂ ਚਲਾ ਲਈ ਆਪਣੀ ਖਾਨ ਹੈ ਆਪਣੀ ਖਾਨ ਹੈ ਛੱਤੀਗੜ੍ਹ ਚ ਪੰਜਾਬ ਦੀ ਕੋਲੇ ਦੀ ਖਾਨ ਹੈ ਉਹ ਚਲਦੀ ਹੈ ਟ੍ਰੇਡਾਂ ਪਰ ਪਰ ਆਉਂਦੀਆਂ ਨੇ ਹੁਣ ਤਾਂ ਨਹੀਂ ਕਦੇ ਘਾਟ ਪਈ ਨਿੱਤ ਮਾੜੀਆਂ ਸੀ ਉਹੀ ਗ੍ਰਿਡ ਨੇ ਉਹੀ ਖੰਬੇ ਨੇ ਉਹੀ ਟਰਾਂਸਫਾਰਮਰ ਨੇ ਉਹੀ ਤਾਰਾ ਨੇ ਉਹੀ ਜੈਂਪਰ ਨੇ ਓਏ ਉਹੀ ਫਿਓਜ ਨੇ ਉਹੀ ਗ੍ਰਿਪ ਨੇ ਹੁਣ ਕਿਵੇਂ ਆਈ ਜਾਂਦੀ ਹੈ ਬਿਜਲੀ ਪਹਿਲਾਂ ਕਿਉਂ ਨਹੀਂ ਆਈ ਡਰਾਈ ਜਾਂਦੇ ਸੀ ਡਰਾਈ ਜਾਂਦੇ ਸਾਨੂੰ ਨੋ ਜੀ ਐਂ ਤਾਂ ਨਹੀਂ ਆ ਸਕਦੀ ਅਸੀਂ ਕਹਿੰਦਾ ਅੱਛਾ ਜੀ ਘੰਟਾ ਆ ਗਈ ਉਹੀ ਬਹੁਤ ਹੈ ਖਾਲ ਮਰ ਜਾਂਦਾ ਸੀਗਾ ਖਾਲ ਮਰ ਨਾਲੇ ਅੱਧਿਆਂ ਤੋਂ ਵੱਧ ਆਫਸਰਾਂ ਨੂੰ ਜਾਂ ਵੱਡੇ ਵੱਡੇ ਲੀਡਰਾਂ ਨੂੰ ਪਤਾ ਨਹੀਂ ਹੁੰਦਾ ਵੀ ਖਾਲ ਮਰਨਾ ਕੀ ਹੁੰਦਾ ਕੋਈ ਕੋ ਉਹਨਾਂ ਨੂੰ ਤਾਂ ਬੰਦੇ ਬੰਦੇ ਮਰਨ ਦਾ ਪਤਾ ਹੋ ਜਾਂਦਾ ਹੈ ਇਹ ਹਜੇ ਕੰਮ ਤਾਂ ਕਰਾਉਂਦੇ ਰਹਿੰਦੇ ਆ ਉਹ ਨਾ ਖਾਲ ਮਰਨਾ ਥੋੜੀ ਪਤਾ ਸੋ ਵੀਰੋ ਇਹ ਉਹੀ ਬੰਦਾ ਜਾਣ ਸਕਦਾ ਜਿਨ੍ਹਾਂ ਦੇ ਪਿੰਡੇ ਤੇ ਹੰਡਾਈ ਹੋਵੇ ਜਿਨ੍ਹਾਂ ਟੋਕਾ ਕਰਨ ਵਾਲੀ ਮਸ਼ੀਨ ਮਾਂ ਤੇ ਪੁੱਤ ਟੋਕਾ ਕਰਦੇ ਹੁਣ ਮਸ਼ੀਨ ਘੇੜਦੇ ਹੁਣ ਭੈਣ ਰੁਗ ਲਾਉਂਦੀ ਹੋਵੇ ਕੜਬ ਦੇ ਟਾਂਡੇ ਚਰੀ ਦੇ ਟਾਂਡੇ ਕੁੱਤਰ ਨੇ ਹੁਣ ਉਦੋਂ ਪਤਾ ਲੱਗਦਾ ਗਰੀਬੀ ਕੀ ਹੁੰਦੀ ਐ ਇਹ ਰਾਹੁਲ ਗਾਂਧੀ ਵਾਂਗੂ ਕਿਸੇ ਗਰੀਬ ਦੇ ਘਰੇ ਇੱਕ ਰਾਤ ਕੱਟ ਕੇ ਗਰੀਬੀ ਨਹੀਂ ਪਤਾ ਲੱਗਦੀ ਉਹ ਮੈਂ ਕਹਾਂ ਜੇ ਗਰੀਬੀ ਨਾਲ ਇੰਨਾ ਹੀ ਮੋਹ ਰੱਖਦੇ ਹੋ ਇਹ ਗਰੀਬ ਨੂੰ ਆਪਣੇ ਘਰੇ ਰੱਖ ਕੇ ਦਿਖਾ ਦੇ ਇੱਕ ਦਿਨ ਵੀ ਐ ਹੁੰਦੀ ਐ ਮੇਰੀ ਉਹਨੂੰ ਪਤਾ ਲੱਗ ਜੇ ਵੀ ਦੁਨੀਆ ਇੱਥੇ ਵਸਦੀ ਐ ਗਰੀਬ ਤਾਂ ਉਦੈ ਜਿਸ ਦਿਨ ਉਹ ਜਾਂਦੇ ਆ ਲੀਡਰ ਉਹਦੇ ਕਿਸੇ ਝੋਪੜੀ ਚ ਜਾ ਕਿਸੇ ਕੁੱਲੀ ਚ ਰਾਤ ਕੱਟਣ ਉਹਨੂੰ ਤਾਂ ਘਰੋਂ ਹੀ ਕੱਢ ਦਿੰਦੇ ਉਸ ਦਿਨ ਕਹਿੰਦੇ ਪਰਾਂ ਹੋ ਜਾ ਪਰਾਂ ਜੋ ਪੀਆਪੀ ਡਿਊਟੀ ਲੱਗੀ ਹੋਈ ਹੈ ਲਾਓ ਉਹਨੂੰ ਕੀ ਫਰਕ ਪੈ ਗਿਆ ਉਹਦੀ ਜ਼ਿੰਦਗੀ ਤਾਂ ਨਹੀਂ ਕੋਈ ਬਦਲਾ ਆਇਆ ਨਾ ਆਪਦੇ ਘਰੇ ਰੱਖ ਕੇ ਦੇਖੋ ਨਾ ਫਿਰ ਪਤਾ ਲੱਗੂਗਾ ਸੋ ਵੀਰੋ ਅੱਜ ਆਪਾਂ ਪੰਜਾਬ ਦੇ ਸਰਬੱਤ ਦਾ ਭਲਾ ਮੰਗਣ ਆਲੇ ਵਾਸੀ ਆਂ ਹਰ ਰੋਜ ਲੱਖਾਂ ਸਪੀਕਰਾਂ ਚੋਂ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ ਸਾਡਾ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਬਹਿਸ ਚੱਲ ਰਹੀ ਹੈ ਕਿ ਜੀ 328 ਸਰੂਪ ਕਿੱਧਰ ਗਏ ਐਸਆਈਟੀ ਬਣਾਉਣੀ ਪੈ ਰਹੀ ਆ ਵੀਰੋ ਦੁੱਖ ਨਾਲ ਕਹਿਣਾ ਪੈ ਰਿਆ ਇਹ ਹੈ ਜੀ ਐਸਆਈਟੀਆਂ ਬਣਾਉਣ ਦੀ ਲੋੜ ਨਹੀਂ ਪੈਣੀ ਚਾਹੀਦੀ ਸੀ ਕਿ ਸਾਡੇ ਗੁਰੂ ਆਪਣੇ ਸਾਡੇ ਬਾਪੂ ਨੂੰ ਲੱਭਣ ਵਾਸਤੇ ਵੀ ਕਿੱਧਰ ਚਲਾ ਗਿਆ ਸਾਡਾ ਬਾਪੂ ਕਿਹਨੂੰ ਦੇ ਤਾ ਇਹਨਾਂ ਨੇ ਤੇ ਉਹਨੂੰ ਲੱਭਣ ਵਾਸਤੇ ਸਾਨੂੰ ਐਸਆਈਟੀ ਬਣਾਉਣੀ ਪੈ ਰਹੀ ਹੈ ਇਹਦੀ ਲੋੜ ਪੈਣੀ ਨਹੀਂ ਚਾਹੀਦੀ ਸੀ ਉਹਦੀ ਮਾਣ ਮਰਿਆਦਾ ਦਾ ਖਿਆਲ ਰੱਖਣ ਵਾਸਤੇ ਐਸਆਈਟੀ ਬਣਾਉਣੀ ਪੈ ਰਹੀ ਹੈ ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ ਅਸੀਂ ਹਰ ਧਾਰਮਿਕ ਸਥਾਨ ਦਾ ਸਤਿਕਾਰ ਕਰਦੇ ਹਾਂ ਪਰ ਗੁਰੂ ਸਾਹਿਬ ਦੀ ਮਾਣ ਮਰਿਆਦਾ ਦਾ ਕਾਇਮ ਰੱਖਣ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਚਾਰੀ ਕੀ ਕਰੇ ਕਿਉਂਕਿ ਉਹਦੇ ਪ੍ਰਧਾਨ ਨੂੰ ਅਕਾਲੀ ਦਲ ਦੇ ਪ੍ਰਬੰਧ ਕਰਨ ਤੋਂ ਬੇਲ ਨਹੀਂ ਮਿਲ ਰਹੀ ਉਹਨੂੰ ਮਾਗੀ ਮੇਲੇ ਤੇ ਪ੍ਰਬੰਧ ਕਰਨੇ ਪੈਂਦੇ ਨੇ ਅਕਾਲੀ ਦਲ ਦੀ ਰੈਲੀ ਵਾਸਤੇ ਫਿਰ ਆਪ ਉਹ ਸਟੇਜ ਤੋਂ ਬੋਲਣਾ ਪੈਂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਆਪ ਬੋਲਣਾ ਪੈਂਦਾ ਪੋਲੀਟਿਕਲ ਰਾਜਨੀਤਿਕ ਮੈਨੂੰ ਬੜੀ ਖੁਸ਼ੀ ਹੁੰਦੀ ਮੇਰਾ ਸੀਨਾ ਚੌੜਾ ਹੁੰਦਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਗੁਰੂ ਗੋਬਿੰਦ ਸਿੰਘ ਦਾ ਸਿਪਾਈ ਹੁੰਦਾ ਪਰ ਦੁੱਖ ਨਾ ਕਹਿਣਾ ਪੈ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕੰਟੀ ਦਾ ਕੋ ਪ੍ਰਧਾਨ ਕਹਿ ਰਿਹਾ ਕਿ ਮੈਂ ਸੁਖਵੀਰ ਬਾਲ ਦਾ ਸਿਪਾਈ ਹਾਂ ਲੈ ਦੱਸੋ ਯਾਰ ਗੁਰੂ ਗੋਬਿੰਦ ਸਿੰਘ ਦਾ ਸਿਪਾਈ ਹੁੰਦਾ ਪ੍ਰਧਾਨ ਬਣਨ ਤੋਂ ਬਾਅਦ ਤੱਕ ਗੁਰੂ ਦਾ ਸਿਪਾਈ ਹੁੰਦਾ ਪ੍ਰਧਾਨ ਬਣਨ ਤੋਂ ਬਾਅਦ ਕਿਸੇ ਬੰਦੇ ਦਾ ਸਪਾਈ ਕਿਵੇਂ ਬਣ ਗਿਆ ਵੀ ਉਹ ਜਿਹਦਾ ਜਰਨੈਲ ਹੀ ਸੁਖਵੀਰ ਬਾਦਲ ਹੈ ਤੇ ਉੱਥੇ ਤਾਂ ਫਿਰ ਆਹੀ ਪ੍ਰਬੰਧ ਹੋਣਗੇ ਹੈ ਜਾਂ ਕੁਝ ਹੋਊਗਾ ਫਿਰ ਸੋ ਵੀਰੋ ਬੜੇ ਮਾਣ ਸਤਿਕਾਰ ਨਾਲ ਗੁਰੂ ਸਾਹਿਬ ਨੂੰ ਆਪਾਂ ਮੱਥਾ ਟੇਕਣ ਵਾਲੇ ਬੰਦੇ ਆ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਵਾਲੇ ਬੰਦੇ ਆ ਨਿਸ਼ਾਨ ਸਾਹਿਬ ਦੂਰੋਂ ਵੀ ਨਜ਼ਰ ਆ ਜੇ ਗੱਡੀ ਚੋਂ ਹੀ ਮੱਥਾ ਟੇਕ ਦਿੰਦੇ ਆ ਸਿਰ ਝੁੱਕ ਜਾਂਦਾ ਸਿਖਾਇਆ ਹੀ ਸਾਨੂੰ ਇਹ ਹੈ ਪਰ ਜਿਹੜੇ ਇਦਾਂ ਮਾਣ ਮਰਿਆਦਾ ਨੂੰ ਵੀ ਸਿਆਸਤਾਂ ਕਰਦੇ ਆ ਉਤੇ ਇਹ ਇਹ ਬਹੁਤ ਦੁੱਖ ਦੀ ਗੱਲ ਆ ਸਾਡੇ ਵੱਲੋਂ ਸਾਰੇ ਧਾਰਮਿਕ ਸਥਾਨ ਪਵਿੱਤਰ ਨੇ ਸਾਰਿਆਂ ਦੇ ਅਸੀਂ ਕਦਰ ਕਰਦੇ ਆ ਪਰ ਮਾਣ ਮਰਿਆਦਾ ਉਹ ਕਾਇਮ ਰੱਖਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਰਵਉੱਚ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਉਸੇ ਦਿਨ ਰਾਸ਼ਟਰਪਤੀ ਨੇ ਆਉਣਾ ਸੀਗਾ ਦਿਨੇ ਰਾਸ਼ਟਰਪਤੀ ਆਏ ਸੀ ਸਾਡੇ ਦੇਸ਼ ਦੇ ਰਾਸ਼ਟਰਪਤੀ ਤੇ ਮੈਨੂੰ ਉਸੇ ਦਿਨ ਉਹਨਾਂ ਨੇ ਉੱਥੇ ਬੁਲਾਇਆ ਸੀਗਾ ਅ ਸ਼੍ਰੀ ਅਕਾਲ ਤਖਸਾਲ ਮੈਂ ਅਕਾਲ ਤਖਸਾਲ ਨੂੰ ਚੁਣਿਆ ਕਿਉਂਕਿ ਸਾਡੇ ਲਈ ਸਭ ਤੋਂ ਵੱਡਾ ਸ਼੍ਰੀ ਅਕਾਲ ਤਖਸਾਲ ਹੈ ਸਾਡੇ ਲਈ ਰਾਸ਼ਟਰਪਤੀ ਬਹੁਤ ਵੱਡਾ ਦਾ ਮੈਂ ਕੋਈ ਉਹਨਾਂ ਦਾ ਕੋਈ ਨਰਾਦਰ ਨਹੀਂ ਕਰਦਾ ਪਰ ਜੇ ਜੇ ਸਾਨੂੰ ਦੋਨਾਂ ਚੋਂ ਇੱਕ ਚੁਣਨਾ ਪੈ ਜੇ ਉਸੇ ਦਿਨ ਤਾਂ ਅਸੀਂ ਫਿਰ ਅਕਾਲ ਤਖਸਾਲ ਚੁਣਿਆ ਤੁਹਾਡੇ ਸਾਹਮਣੇ ਚੁਣਿਆ ਸੋ ਇਸ ਕਰਕੇ ਵੀਰੋ ਉਦੋਂ ਵੱਡਾ ਤਾਂ ਕੋਈ ਸੰਸਥਾ ਹੀ ਹੈ ਨਹੀਂ ਉਦੋਂ ਵੱਡਾ ਤਾਂ ਕੋਈ ਤਖਤ ਹੀ ਹੈ ਨਹੀਂ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਤਖਤ ਬਣਾਇਆ ਸੀ ਮੇਰੀ ਪੇਰੀ ਤੇ ਇਹ ਉਦੋਂ ਉਦੋਂ ਉਹਦੇ ਨਾਲ ਕੋਈ ਮੱਥਾ ਲਾਉਣ ਬਾਰੇ ਜਾਂ ਉਹਦੇ ਨਾਲ ਕੋਈ ਚੈਲੰਜ ਹੁਣੇ ਧਰਮ ਤੇ ਸਿਆਸਤਾਂ ਕਰਦੇ ਆ ਮੇਰਾ ਨਾਮ ਬਦਨਾਮ ਕਰ ਜਾਂਦੇ ਇਹਨੇ ਮੱਥਾ ਲਾ ਲਿਆ ਯਾਰ ਮੈਂ ਮੱਥਾ ਲਾਉਣ ਦੀ ਔਕਾਤ ਰੱਖਦਾ ਮੈਂ ਮੱਥਾ ਲਾਉਣ ਦੀ ਹਿੰਮਤ ਰੱਖਦਾ ਨਹੀਂ ਹੋ ਸਕਦਾ ਜੀ ਕਦੇ ਵੀ ਨਹੀਂ ਹੋ ਸਕਦਾ ਮੱਥਾ ਇਹਨਾਂ ਨੇ ਲਾਇਆ ਸੀ ਜਦੋਂ ਚਾਹੁੰਦਿਆ ਜਹੇਦਾਰ ਬਦਲ ਦੋ ਜਦੋਂ ਚਾਹੁੰਦਿਆ ਜਹੇਦਾਰ ਨੂੰ ਘਰੇ ਬੁਲਾ ਲਓ ਜਦੋਂ ਚਾਹੁੰਦਿਆ ਜਿਹਨੂੰ ਮਰਜ਼ੀ ਮਾਫ ਕਰ ਦੋ ਜਦੋਂ ਚਾਹੁੰਦਿਆ ਜਿਹਦੀ ਮਰਜ਼ੀ ਮਾਫੀ ਕੈਨਸਲ ਕਰ ਦੋ ਮੱਥਾ ਇਹਨਾਂ ਨੇ ਲਾਇਆ ਹੋਇਆ ਉਹ ਗੁਰੂ ਫਿਰ ਨਵੇੜੀ ਵੀ ਜਾਂਦਾ ਗੁਰੂ ਫਿਰ ਨਵੇੜੀ ਜਾਂਦਾ ਨਾ ਕਿਸ ਨੂੰ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਗੁਰੂ ਦਾ ਸਿਪਾਈ ਹੋਣਾ ਚਾਹੀਦਾ ਸੀ ਤੇ ਸੁਖਵੀਰ ਬਾਦਲ ਦਾ ਸਪਾਈ ਬਿਠਾ ਲੱਖਿਆ ਫਿਰ ਇਹੋ ਜਿਹਾ ਕੁਝ ਹੀ ਹੋਊਗਾ ਮੈਂ ਤਾਂ ਕਹਿਣਾ ਕਿ ਧਾਮੀ ਸਾਹਿਬ ਤੁਹਾਨੂੰ ਹੱਕ ਹੈ ਕਿ ਤੁਸੀਂ ਰਾਜਨੀਤਿਕ ਤੌਰ ਤੇ ਜਿਹੜੀ ਮਰਜ਼ੀ ਪਾਰਟੀਆਂ ਜਾ ਸਕਦੇ ਹੋ ਪਰ ਕਿਰਪਾ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਛੱਡ ਦਿਓ ਅਸਤੀਫਾ ਦੇ ਦਿਓ ਤੇ ਉਸ ਤੋਂ ਬਾਅਦ ਜਿੱਦੀ ਨਾਲ ਮਰਜ਼ੀ ਚੱਲ ਜਾਓ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਤੁਸੀਂ ਬੋਲ ਰਹੇ ਹੋ ਸਟੇਜ ਤੋਂ ਕਿ ਗੱਡੀ ਚ ਬਿਸਤਰੇ ਰੱਖ ਲੋ ਗੱਡੀਆਂ 'ਚ 2027 'ਚ ਸੁਖਵੀਰ ਬਾਦਲ ਨੂੰ ਮੁੱਖ ਮੰਤਰੀ ਬਣਾਣਾ ਹੈ ਇਹਦਾ ਮਤਲਬ ਤੁਸੀਂ ਐਂ ਕਹਿ ਰਹੇ ਹੋ ਕਿ ਬਿਸਤਰੇ ਰੱਖ ਲੋ ਫਿਰ ਬੇਅਦਬੀਆਂ ਦਾ ਮਾਹੌਲ ਬਣਾਉਣਾ ਹੈ ਫਿਰ ਗੋਲੀਆਂ ਚੱਲਣਗੀਆਂ ਫਿਰ ਡੀਜੀਪੀ ਜਿਹੜਾ ਸਮੇਰ ਸੈਣੀ ਲਾਉਣਾ ਹੈ ਤੁਸੀਂ ਐਂ ਕਹਿ ਰਹੇ ਹੋ ਫਿਰ ਇਹਦਾ ਮਤਲਬ ਫਿਰ ਬੇਅਦਬੀਆਂ ਦਾ ਮਾਹੌਲ ਬਣਾਉਗੇ ਐਂ ਕਹਿ ਰਹੇ ਹੋ ਤੁਸੀਂ ਉਹਨੂੰ ਕੁਝ ਦਿਨ ਪਹਿਲਾਂ ਤਾਂ ਉਹਨੂੰ ਤੁਸੀਂ ਅਕਾਲ ਤਖਸਾਲ ਤੇ ਬੁਲਾ ਕੇ ਤਨਖਾਹ ਲਈ ਹੈ ਉਹ ਤੋਂ ਬਾਅਦ ਫੇਰ ਮੋਕਰ ਗਿਆ ਕਹਿੰਦਾ ਮੈਂ ਤਾਂ ਉੱਥੇ ਐਵੇਂ ਕਹਤਾ ਸੀ ਯਾਰੇ ਪਰਮਾਤਮਾ ਹੀ ਦੇਖੂਗਾ ਜੀ ਦੇਖੋ ਇਹ ਤਾਂ ਇਹ ਤਾਂ ਉਸੇ ਕਚੈਰੀ ਚ ਨਵੇੜੇ ਹੋਣਿਆ ਉਥੇ ਅਮਲਾਂ ਦੇ ਹੁੰਦੇ ਨੇ ਨਵੇੜੇ ਕਿਸੇ ਨਹੀਂ ਤੇਰੀ ਜਾਤ ਪੁੱਛਣੀ ਉਥੇ ਅਮਲਾਂ ਦੇ ਨਵੇੜੇ ਹੋਣਗੇ ਅਮਲ ਮਾੜੇ ਨੇ ਤਾਂ ਨਵੇੜੇ ਮਾੜੇ ਹੋ ਜਾਣਗੇ ਅਮਲ ਚੰਗੇ ਨੇ ਨਵੇੜੇ ਚੰਗੇ ਹੋ ਜਾਣਗੇ ਸੋ ਵੀਰੋ ਆਹ ਥੋੜਾ ਇਲਾਕਾ ਇੰਨਾ ਦਬਿਆ ਹੋਇਆ ਇਲਾਕਾ ਸੀ ਮੈਂ ਸੋਚਦਾ ਸੀਗਾ ਵੀ ਯਾਰ ਕਦੇ ਇਹ ਇਲਾਕੇ ਦਾ ਸ਼ੁਕਰਾਰਾ ਹੋ ਜਾਊਗਾ ਇਨਾਂ ਤੋਂ ਝਾਲਮਾਂ ਤੋਂ ਕੌਣ ਨੇ ਇਹ ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਵਾਲੇ 삭ਕੇ ਵਾਲੇ ਦਿਨ ਰੋਟੀ ਖਵਾਈ ਸੀ ਇੱਕ ਦਿਨ ਪਹਿਲਾਂ ਖਵਾ ਦਿੰਦੇ ਨਾ ਮੰਨ ਲੈਂਦਾ ਇਹ ਵੀ ਕਹਿ ਦਿੰਦੇ ਵੀ ਸਾਨੂੰ ਕਿਹੜਾ ਪਤਾ ਸੀ ਅਗਲੇ ਦਿਨ ਆ ਕਾਰਾ ਕਰ ਦੂਗਾ ਕਾਰਾ ਕਰਨ ਤੋਂ ਬਾਅਦ ਰੋਟੀ ਖਵਾਈ ਹੈ ਮੇਰੇ ਵੀਰੋ ਇਹਦਾ ਮਤਲਬ ਪਤਾ ਸੀ ਪੱਕਾ ਪਤਾ ਸੀ ਵੀ ਕੀ ਕਰਕੇ ਆਇਆ ਉਹ ਆ ਉਹਨਾਂ ਬੰਦਿਆਂ ਨੂੰ ਆਪਾਂ ਉਹ ਬੋਟਾ ਬੂਟਾ ਪਵਾਉਂਦੇ ਤਾਂ ਕਾਨੂੰਨ ਸੀ ਉਹ ਤਾਂ ਬਸ ਤੱਕ ਕਹੀ ਕਰਦੇ ਸੀ ਸੋ ਵੀਰੋ تنਵੀਰ ਬੈਠਾ ਹੈ تنਵੀਰ ਇੱਕ ਮਿੰਟ ਦੇਰ تنਵੀਰ ਗੱਲ ਬੈਠ ਅੱਜ ਇਹਨੇ ਕਿਹਾ ਮੇਰੇ ਇਲਾਕੇ ਨੂੰ ਆ ਚਾਹੀਦਾ ਹੈ ਮੇਰੇ ਇਲਾਕੇ ਨੂੰ ਆ ਚਾਹੀਦਾ ਹੈ ਮੇਰੇ ਇਲਾਕੇ ਨੂੰ ਆ ਚਾਹੀਦਾ ਸਾਰਾ ਤੇਰਾ ਹੋ ਜਾਊਗਾ ਤੇ ਨਾਲ ਇਹਨੇ ਕਿਹਾ ਕਹਿੰਦਾ ਬਾਕੀ ਫਿਰ 2027 ਦੀ ਸਰਕਾਰ ਬਣਨ ਤੋਂ ਬਾਅਦ ਮੰਗ ਲਾਂਗੇ ਮੈਂ ਸੋਚਿਆ ਮੈਂ ਕਿਹਾ ਯਾਰ ਮੰਗ ਪੱਤਰ ਹੀ ਦਿੰਦੇ ਰਹੋਗੇ ਫੈਸਲੇ ਲੈਣ ਵਾਲੇ ਨਹੀਂ ਬਣਨਾ ਵੀ ਬਾਕੀ ਬਾਅਦ ਦੇ ਦੇਾਂਗੇ ਆ ਲਓ ਜ਼ਿੰਮੇਵਾਰੀ ਤੁਹਾਡੀ ਮਜੀਠੇ ਹਲਕੇ ਦੀ ਤੁਨ ਦੇ ਹੁਣ ਮੈਥੋਂ ਨਹੀਂ ਮੰਗਣਾ ਤੇਰੇ ਹੀ ਸੈਨ ਚੱਲਣ ਲੱਗ ਜਾਣਗੇ ਲੋਕ ਲੋਕਾਂ 'ਚ ਹੀ ਰੱਬ ਵਸਦਾ ਹੈ ਲੋਕਾਂ 'ਚ ਹੀ ਪ੍ਰਮਾਤਮਾ ਵਸਦਾ ਹੈ ਤੇ ਜਦੋਂ ਲੋਕ ਹੀ ਤੁਹਾਡੇ ਨਾਲ ਨੇ ਫਿਰ ਰੱਬ ਤੁਹਾਡੇ ਨਾਲ ਸੋ ਵੀਰੋ ਬੀਰੋ ਪਹਿਲਾਂ ਜੋ ਹੋਣਾ ਸੀ ਹੋ ਗਿਆ ਅੰਗਰੇਜ਼ੀ ਦੀ ਕਹਾਵਤ ਹੈ ਇਵਨ ਗੋਡ ਕਾਂਟ ਚੇਂਜ ਪਾਸਟ ਰੱਬ ਵੀ ਬੀਤੇ ਹੋਏ ਸਮੇਂ ਨੂੰ ਬਦਲ ਨਹੀਂ ਸਕਦਾ ਪਰ ਪ੍ਰੈਜ਼ੈਂਟ ਤੇ ਫਿਊਚਰ ਆਪਾਂ ਬਦਲ ਸਕਦੇ ਆ ਸੋ ਇਸ ਕਰਕੇ ਤੁਹਾਡੇ ਮੂਰੇ ਬੇਨਤੀ ਹੈ ਐ ਨਹੀਂ ਪਿਆਰ ਆਹੀ ਪਿਆਰ ਬਣਾਈ ਰੱਖੋ ਆਹੀ ਪਿਆਰ ਮੈਂ ਕੱਲ ਗਿਆ ਅਮਿਤ ਸ਼ਾਹ ਜੀ ਕੋਲੇ ਪਹਿਲੀ ਮੰਗ ਕਿਹੜੀ ਰੱਖੀ ਜਿਹੜੇ ਤਾਰ ਤੋਂ ਪਾਰ ਖੇਤ ਨੇ ਨਾ 3-3 ਕਿਲੋਮੀਟਰ 4-4 ਕਿਲੋਮੀਟਰ ਤਾਰ ਆਪਣੇ ਵਾਲੇ ਪਾਸੇ ਆ ਤੇ ਜਿਹੜੇ ਤਾਰ ਤੋਂ ਪਰਲੇ ਪਾਸੇ ਖੇਤ ਰਹਿ ਗਏ ਆਪਣੇ ਉਥੇ ਆਈ ਕਾਰਡ ਦਿਖਾ ਕੇ ਜਾਂਦੇ ਆ ਬੀਐਸਐਫ ਤਲਾਸ਼ੀ ਲੈਂਦੀ ਆ ਅੱਧਾ ਟਾਈਮ ਬੀਐਸਐਫ ਦਾ ਤਲਾਸ਼ੀਆਂ ਚ ਨਿਕਲ ਜਾਂਦਾ ਫਿਰ ਬੀਐਸਐਫ ਦੇ ਜਵਾਨ ਟਰੈਕਟਰ ਤੇ ਬਹਿ ਕੇ ਨਾਲ ਜਾਂਦੇ ਨੇ ਉੱਚੀ ਫਸਲ ਨਹੀਂ ਵੀ ਸਕਦੇ ਕੋਈ ਗੰਨਾ ਨਹੀਂ ਵੀ ਸਕਦਾ ਸਰੋਂ ਨਹੀਂ ਵੀ ਸਕਦਾ ਜਿੱਥੇ ਬੰਦਾ ਲੁਕ ਜਾਂਦਾ ਹੋਵੇ ਕਿਉਂਕਿ ਬਾਰਡਰ ਹੈ ਮੈਂ ਕਹਾਂ ਜੀ ਤੁਸੀਂ ਇੰਟਰਨੈਸ਼ਨਲ ਰੂਲ ਹੈਗਾ 200 ਮੀਟਰ ਦਾ ਪਰ ਤੁਸੀਂ ਐ ਕਰੋ 300 ਹੀ ਰੱਖ ਲਓ ਦੁੱਗਣਾ ਰੱਖ ਲਓ 300 ਮੀਟਰ ਤੇ ਤਾਰ ਲੈ ਜੋ ਹਜ਼ਾਰਾਂ ਏਕੜ ਸਾਡੇ ਦੇਸ਼ ਦੀ ਜ਼ਮੀਨ ਇਧਰਲੇ ਪਾਸੇ ਆ ਜੂਗੀ ਤੇ ਘਟੋ ਘਟੋ ਉਹਨਾਂ ਨੂੰ ਵੀ ਐਸਐਫ ਨੂੰ ਵੀ ਸੁਖਾਈ ਹੋ ਜੂਗੀ ਕਿਸਾਨਾਂ ਨੂੰ ਵੀ ਸੁਖਾਈ ਹੋ ਜੂਗੀ ਆਹ ਗੱਲ ਮੁੱਦਾ ਠਾਇਆ ਤੇ ਮੈਨੂੰ ਗ੍ਰਹਿ ਮੰਤਰੀ ਸਾਹਿਬ ਨੇ ਕਿਹਾ ਕਿ ਇਹ ਇਹ ਗੱਲ ਤੁਹਾਡੀ ਬਿਲਕੁਲ ਜਾਇ ਜੈ ਮੈਂ ਤਿੰਨ ਚਾਰ ਵਾਰੀ ਮੁੱਦਾ ਠਾਇਆ ਮੈਂ ਕਿਹਾ ਜੀ ਕਰਕੇ ਦੇਖ ਲਓ ਨਾਲੇ ਬੀਐਸਐਫ ਵੀ ਨੇੜੇ ਚਲੀ ਜਾਊਗੀ ਨਾ ਉਹਨਾਂ ਦੀਆਂ ਜਿਹੜੀਆਂ ਦੂਰਬੀਨਾਂ ਨੇ ਉਹਨਾਂ ਦੀ ਹੋਰ ਰੇਂਜ ਵੱਧ ਜਾਊਗੀ ਅੱਗੇ ਤੱਕ ਉਹਨਾਂ ਦੇ ਡੀਪ ਉਹਨਾਂ ਦੇ ਪਰਲੇ ਪਾਸੇ ਤੱਕ ਦੇਖ ਸਕਣਗੇ ਸੋ ਇਸ ਕਰਕੇ ਵੀਰੋ ਆਹ ਮੁੱਦਾ ਕੱਲ ਪਹਿਲਾ ਚੱਕਿਆ ਨਾ ਫਿਰ ਮੈਂ ਕਿਹਾ ਮੈਂ ਕਿਹਾ ਜੀ ਕਣਕ ਕਣਕ ਤਾਂ ਤਾਂ ਸਟੋਰ ਕਰਾਂਗੇ ਜੇ ਪਹਿਲਾਂ ਚੌਲ ਖਾਲੀ ਕਰੋਗੇ ਚੌਲ ਚੱਕੋ ਜੀ ਕਣਕ ਵੀ ਦੇਵਾਂਗੇ ਹੜ ਆਏ ਮੈਂ ਕਹ ਜੀ ਕੋਈ ਸੂਬਾ ਗ੍ਰਹਿ ਮੰਤਰੀ ਸਾਹਿਬ ਕੋਈ ਸੂਬੇ ਹੋਰ ਚ ਆਇਆ ਹੁੰਦਾ ਇੰਨਾ ਹੜ 10 ਸਾਲ ਨਹੀਂ ਉੱਠ ਸਕਦਾ ਸੀ ਇਹ ਕੱਲੇ ਪੰਜਾਬੀ ਹੋਈ ਨੇ ਜਿਹੜੇ ਟਰਾਲੀਆਂ ਲੈ ਕੇ ਮੱਛਰਦਾਨੀਆਂ ਦੀਆਂ ਜਿਹੜੇ ਟਰਾਲੀਆਂ ਲੈ ਕੇ ਭਰ ਕੇ ਰਜਾਈਆਂ ਦੀਆਂ ਬਿਸਤਰਿਆਂ ਦੀਆਂ ਰਾਸ਼ਨ ਦੀਆਂ ਤੁਰ ਪੈਂਦੇ ਨੇ ਅਸੀਂ ਘੰਟਿਆਂ 'ਚ ਖੜੇ ਹੋਗੇ ਦੁਬਾਰੇ ਦੱਸੋ ਕਿੰਨੀ ਕਣਕ ਚਾਹੀਦੀ ਐ ਅਸੀਂ ਦੇਵਾਂਗੇ ਤੁਹਾਨੂੰ ਸਾਡੀ ਤਾਂ ਜ਼ਮੀਨਾਂ ਵੀ ਰੁੜ ਗਈਆਂ ਦਰਿਆਵਾਂ ਚ ਜ਼ਮੀਨਾਂ ਰੁੜ ਗਈਆਂ ਕੋਈ ਗੱਲ ਨਹੀਂ ਅਸੀਂ ਫੇਰ ਬਣਾ ਲਾਂਗੇ ਜ਼ਮੀਨਾਂ ਅਸੀਂ ਫੇਰ ਠੀਕ ਕਰ ਲਾਂਗੇ ਅਸੀਂ ਜਿਸ ਜੀ ਦਾ ਜੀ ਦਾ ਖੇਤ ਉਹਦੀ ਰੇਤ ਸਕੀਮ ਚ ਲਾਤੀ ਚੱਕ ਲੋ ਆਦਾ ਰੇਤਾ ਉਹ ਵੇਚ ਦੋ ਕੋਈ ਗੱਲ ਨਹੀਂ ਜੇ ਪਰਮਾਤਮਾ ਨੇ ਇਧਰਲੇ ਪਾਸਿਓਂ ਮਾਰ ਪਾਈ ਐ ਇਧਰਲੇ ਪਾਸਿਓਂ ਕਮਾ ਲਓ 10-10 ਹਜ਼ਾਰ ਦੀ ਟਰਾਲੀ ਵਿਕੀ ਐ ਜੀ ਰੇਤੇ ਦੀ ਕਰੋ ਕਰੋ ਕੰਮ ਹਾਈ ਕੋਰਟ ਨੇ ਮਾਰ ਜੋ ਹਾਈ ਕੋਰਟ ਨੇ ਸਾਨੂੰ ਲਾਅ ਕਰਤਾ ਕਿ ਡੀਸਿਲਟਿੰਗ ਕਰ ਲੋ ਰੇਤਾ ਚਕਾ ਦੋ ਗਾਦ ਕੱਢ ਦੋ ਸਭ ਇਹ ਗਾਦ ਇਹ ਕਿਸੇ ਨੂੰ ਪਤਾ ਹੋਊਗਾ ਇਹ ਸਾਰੇ ਉਹ 1 12 5 48 ਕਹੀ ਜਾਂਦਾ ਪਹਾੜੇ ਹੀ ਬਦਲ ਕੇ ਰੱਖਤੇ ਦੱਸੋ ਆ ਠੰਡ ਪੈਂਦੀ ਐ ਅਸੀਂ ਸਕੂਲ ਬੰਦ ਕਰਤੇ ਸੀਗੇ 14 ਤਰੀਕ ਤੱਕ ਸਕੂਲ ਬੰਦ ਠੰਡ ਫੇਰ ਪੈਂਦੀ ਸੀ ਅਸੀਂ ਕਹਿਆ ਯਾਰ ਹੁਣ ਹਫਤਾ ਹੋਰ ਵਧਾ ਸਕਦੇ ਆ ਵੈਸੇ ਠੰਡ ਪੈਂਦੀ ਐ ਪਰ ਵਿੱਚੋਂ ਆ 12 5 48 ਆ ਗਿਆ ਤੋ ਮੈਨੂੰ ਮਾਪਿਆਂ ਦੇ ਫੋਨ ਆਉਣ ਲੱਗੇ ਕਹਿੰਦੇ ਸਕੂਲ ਉਦੋਂ ਖੋਲੋਂਗੇ ਜਦੋਂ 12 ਪਾ 36 ਹੋ ਗਿਆ ਕਹਿੰਦੇ ਪਿੱਛੇ ਨੂੰ ਚੱਲੇ ਹੋਏ ਆ ਜੀ ਸਕੂਲ ਖੋਲ ਦੋ ਜਵਾ ਮੈਂ ਕਹਾਂ ਜਲ ਜਵਾਕਾਂ ਨੂੰ ਪੜ ਲੈਣ ਦੋ ਯਾਰ ਖੋਲ ਦੋ ਯਾਰ ਆ ਤਾਂ ਹਾਲਾਤ ਨੇ ਕਾਂਗਰਸ ਦੇ ਹਾਲਾਤ ਦੇਖ ਲਓ ਜੇ ਜੇ ਕਦੇ ਜ਼ਿੰਦਗੀ ਚ ਬਸ ਤਾਂ ਆਉਂਦੀਆਂ ਨਹੀਂ ਇੱਥੋਂ ਪੰਜਾਬ ਚੋਂ ਜੇ ਜ਼ਿੰਦਗੀ ਚ ਕਦੇ 60 ਸੀਟਾਂ ਆ ਗਈਆਂ ਇਹ 48 ਗਿਣਨਗੇ ਗਿਣਤੀ ਵੀ ਨਹੀਂ ਆਉਂਦੀ ਮੈਂ ਤਾਂ ਕਿਹਾ ਸੀ ਮੇਰੇ ਬੱਤੀ ਦੰਦ ਨੇ ਮੈਂ ਕਿਹਾ ਸੀ ਮੈਂ ਕਿਹਾ 2025 ਦੇ ਅਖੀਰ ਜੇ ਚ 26 ਦੇ ਸ਼ੁਰੂ ਜੇ ਚ ਇਹ ਕਮਲੇ ਹੋ ਜਾਣਗੇ ਸਰਕਾਰੀ ਪਾਗਲਖਾਨੇ ਖੋਲਨੇ ਪੈਣਗੇ ਇਹ ਨਵਾਂ ਖਰਚ ਸ਼ੁਰੂ ਕਰਾਉਣਗੇ ਇਹ ਹੋਰ ਕੋਈ ਕੋਈ ਗੱਲ ਨਹੀਂ ਉਹੀ ਗੱਲ ਹੋਈ ਪਈ ਆ ਮੈਨੂੰ ਲੋਕਾਂ ਦੇ ਫੋਨ ਆਈ ਜਾਂਦੇ ਆ ਕਹਿੰਦੇ ਭਾਈ ਚਾਰ ਪੰਜ ਤਾਂ ਮਰੀਜ਼ ਹੀ ਤਿਆਰ ਨੇ ਹਜੇ ਪਾਗਲਖਾਨਾ ਇੱਕ ਵੀ ਨਹੀਂ ਬਣਾਇਆ ਆਪਾਂ ਨੇ ਮੈਂ ਕਿਹਾ ਯਾਰ ਹੁਣ ਕੀ ਕਰੀਏ ਸਮਝਾ ਲੈਣੇ ਆ ਪਹਿਲਾਂ ਸਮਝਾ ਹੀ ਲੈਣੇ ਆ ਅਸਲ ਚ ਕੀ ਆ ਨਾ ਇਹ ਰੇ ਆਪਣੇ ਤੇ ਰਾਜ ਕਰਦੇ ਰਹੇ ਦੇਖੋ ਜਿਨ੍ਹਾਂ ਨੂੰ ਕੱਖ ਨਹੀਂ ਪਤਾ ਕੱਖ ਨਹੀਂ ਪਤਾ ਕੋਈ ਕਦੇ ਕਿਤਾਬ ਨਹੀਂ ਪੜੀ ਸ਼ਾ ਮੁਹੰਮਦ ਦਾ ਪਿੰਡ ਹਾਸ਼ਮ ਸ਼ਾਹ ਦਾ ਪਿੰਡ ਪੁੱਛ ਲੋ ਹਾਸ਼ਮ ਸ਼ਾਹ ਨੇ ਸੱਸੀ ਲਿਖੀ ਸੀ ਜਗਦੇਵ ਕਲਾ ਪਿੰਡ ਦਾ ਔਰ ਸ਼ਾ ਮੁਹੰਮਦ ਦੇ ਪਿੰਡ ਵਾਲੇ ਬੈਠੇ ਨੇ ਸ਼ਾ ਮੁਹੰਮਦ ਦਾ ਇੱਕ ਸਰਕਾਰਵਾਜੋ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਜੀ ਕਾ ਵੱਡੇ ਰਾਈਟਰ ਹੋਏ ਨੇ ਇੱਥੋਂ ਜੰਮੇ ਹੋਏ ਤੇ ਉਹਨਾਂ ਦੇ ਨਾਂ ਤੇ ਉਹਨਾਂ ਦੇ ਪਿੰਡ ਲਾਇਬ੍ਰੇਰੀ ਨਹੀਂ ਬਣੋਂਗੇ ਤੁਹਾਡੇ ਲੱਗਦਾ ਸਭ ਤੋਂ ਪਹਿਲਾਂ ਉਹਨਾਂ ਦੇ ਨਾਂ ਤੇ ਲਾਇਬ੍ਰੇਰੀ ਬਣਨੀ ਚਾਹੀਦੀ ਉਹਨਾਂ ਦੀਆਂ ਕਿਤਾਬਾਂ ਹੀ ਰੱਖਣੀਆਂ ਚਾਹੀਦੀਆਂ ਉਹ ਤੁਹਾਡੀ ਮੰਗ ਆ ਗਈ ਸੋ ਲਾਇਬ੍ਰੇਰੀਆਂ ਚ ਪੜ੍ਹਾਈ ਹੁੰਦੀ ਆ ਕਿਤਾਬਾਂ ਆਪਣੇ ਬੱਚਿਆਂ ਨੂੰ ਪਤਾ ਲੱਗਦਾ ਵਿਰਸੇ ਦਾ ਆਪਣੀ ਆਪਣੀ ਜਿਹੜੀ ਲੜਾਈ ਲੜੀ ਹੋਈ ਆ ਪੁਰਖਿਆਂ ਨੇ ਉਹਦੇ ਬਾਰੇ ਪੜਾਉਣਾ ਪਊਗਾ 350 ਸਾਲਾ ਮਨਾ ਕੇ ਹਟਿਆ ਗੁਰੂ ਸਾਹਿਬ ਦਾ ਗੁਰੂ ਤੇਗ ਬਹਾਦਰ ਸਾਹਿਬ ਦਾ ਹੈ 350 ਸਾਲਾ ਮਨਾ ਕੇ ਹਟਿਆ ਹੁਣ ਕਿਤੇ ਜਾ ਕੇ ਲੋਕਾਂ ਨੇ ਥੋੜੇ ਜਾਈ ਹੋਇਆ ਕਿ ਹਾਂ ਯਾਰ ਬਹੁਤ ਵਧੀਆ ਕੀਤਾ ਤੁਸੀਂ ਹਾਲਾਂਕਿ ਮੇਰਾ ਫਰਜ਼ ਆ ਉਹ ਮੈਂ ਕੋਈ ਗੁਰੂ ਸਾਹਿਬ ਤਾਂ ਬਹੁਤ ਹੀ ਵੱਡੀ ਬਾਲੀ ਵੱਡੀ ਸ਼ਖਸੀਅਤ ਉਹ ਤਾਂ ਤੁਰ ਪਈ ਸੀ ਨਾ ਕਹਿੰਦੇ ਵੀ ਵੱਡੀ ਸ਼ਖਸੀਅਤ ਦੀ ਕੁਰਬਾਨੀ ਦੀ ਜ਼ਰੂਰਤ ਹੈ ਤਾਂ ਬਾਲ ਗੁਰੂ ਗੋਬਿੰਦ ਜੀ ਜਦੋਂ ਕੋਲੇ ਖੜੇ ਸੀ ਕਹਿੰਦੇ ਪਿਤਾ ਜੀ ਫਿਰ ਤੁਹਾਡੇ ਤੋਂ ਵੱਡੀ ਸ਼ਖਸੀਅਤ ਕੌਣ ਹੋ ਸਕਦੀ ਹੈ ਤੇ ਤੁਰ ਪਏ ਫਿਰ ਇਹ ਗੱਲ ਸੁਣ ਕੇ ਲਾਲ ਕਿਲੇ ਵੱਲ ਨੂੰ ਦਿੱਲੀ ਵਾਲੇ ਲਾਲ ਕਿਲੇ ਵੱਲ ਨੂੰ ਤੁਰ ਪਏ ਤੇ ਜਿਹੜੇ ਆਏ ਸੀ ਨਾ ਕਿਰਪਾ ਕਿਰਪਾ ਚੰਦ ਪੰਡਿਤ ਕਿਰਪਾ ਚੰਦ ਜਿਹੜੇ ਕਸ਼ਮੀਰ ਤੋਂ ਪੰਡਿਤ ਆਏ ਸੀ ਉਹ ਕਿਰਪਾ ਚੰਦ ਦੀ ਅਗਵਾਈ ਚਾਹੇ ਸੀ ਤੇ ਜਦੋਂ ਕਿਰਪਾ ਚੰਦ ਜੀ ਨੇ ਕਿਹਾ ਤੇ ਗੁਰੂ ਸਾਹਿਬ ਤੁਰਪੇ ਤੇ ਗੁਰੂ ਸਾਹਿਬ ਦੀ ਸ਼ਹਾਦਤ ਹੋ ਗਈ ਫਿਰ ਕਿਰਪਾ ਚੰਦ ਕਰੇ ਨਹੀਂ ਗਿਆ ਵਾਪਸ ਉਹ ਕਹਿੰਦਾ ਸਾਡੇ ਕਹਿਣ ਤੇ ਗੁਰੂ ਸਾਹਿਬ ਦੀ ਸ਼ਹਾਦਤ ਹੋ ਗਈ ਗੁਰੂ ਗੋਬਿੰਦ ਸਿੰਘ ਜੀ ਨਾਲ ਉਹਨਾਂ ਨੇ ਅੰਮ੍ਰਿਤ ਪਾਨ ਕੀਤਾ ਅੰਮ੍ਰਿਤ ਕਿਰਪਾ ਸਿੰਘ ਬਣੇ ਤੇ ਚਮਕੌਰ ਸਾਹਿਬ ਦੀ ਲੜਾਈ ਦੇ ਵਿੱਚ ਸ਼ਹੀਦ ਹੋਏ ਕਿਰਪਾ ਸਿੰਘ ਉਹ ਉਹ ਗਏ ਨਹੀਂ ਵਾਪਸ ਕਰੇ ਇਹ ਪੜਾਇਆ ਤੁਹਾਨੂੰ ਕਿਸੇ ਨੇ ਨਹੀਂ ਪੜਾਇਆ ਹੋਰ ਹੀ ਕੁਝ ਪੜਾਈ ਜਾਂਦੇ ਆ ਇਹੋ ਜਿਹੀ ਚੀਜ਼ਾਂ ਇਤਿਹਾਸ ਪੜਾਉਣ ਬਾਰੇ ਅਸੀਂ ਸਬਜੈਕਟ ਜਿਹੜੇ ਨੇ ਸਕੂਲਾਂ 'ਚ ਵੀ ਲਾਵਾਂਗੇ ਸਾਰਾ ਕੁਝ ਪੜਾਓ ਸਭ ਦਾ ਪੜਾਓ ਜੇ ਤੁਹਾਨੂੰ ਕਿਸੇ ਨੂੰ ਤਾਲੀ ਪੂਜ ਕੇ ਸਕੂਨ ਮਿਲਦਾ ਹੈ ਤਾਲੀ ਦੀ ਪੂਜਾ ਕਰਕੇ ਮੈਨੂੰ ਕੋਈ ਹੱਕ ਨਹੀਂ ਮੈਂ ਕਹਾਂ ਤੇਰੀ ਤਾਲੀ ਨਾਲੋਂ ਮੇਰੀ 베ਰੀ ਵਧੀਆ ਨਾ ਸਕੂਨ ਤੁਹਾਨੂੰ ਜਿੱਥੇ ਮਿਲਦਾ ਉਹ ਤੁਹਾਡਾ ਕੰਮ ਇਹ ਤੁਹਾਡਾ ਨਿੱਜ ਹੈ ਇਹ ਤੁਹਾਡੀ ਆਪਣੀ ਸੋਚ ਹੈ ਸੋ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਆਂ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਕੋਈ ਅਸੀਂ ਕੋਈ ਰਾਜਨੀਤੀ ਵੋਟਾਂ ਦੀ ਨਹੀਂ ਕਰਦੇ ਬਸ ਇੰਨਾ ਕਹਿ ਕਿ ਜਿਵੇਂ ਤੁਸੀਂ ਅੱਜ ਪਿਆਰ ਨਾਲ ਆਏ ਹੋ ਜੇ ਕਿਤੇ ਇਹੀ ਪਿਆਰ ਐਂ ਰਵੇ ਤਾਂ ਅਸੀਂ ਤਾਂ ਨਾ ਥੱਕਦੇ ਆਂ ਨਾ ਅੱਕਦੇ ਆਂ ਬਸ ਇਹੀ ਅਰਦਾਸ ਕਰਦੇ ਆਂ ਪ੍ਰਮਾਤਮਾ ਅੱਗੇ ਕਿ ਪ੍ਰਮਾਤਮਾ ਜਿੰਨੀ ਕਿ ਜਿੱਤ ਬਣਾਈ ਐ ਭਵੇਂ ਤੋਂ ਵੱਧ ਵਧਾਈ ਨਾ ਪਰ ਘਟਾਈ ਨਾ ਐਨੀ ਕੁ ਬਣੀ ਰਹੇ ਸਮੱਤ ਬਖਸ਼ੀ ਵੱਲ ਬਖਸ਼ੀ ਦੋਨੇ ਹੱਥ ਉੱਪਰ ਚਾਕੇ ਦੋ ਨਾਰੇ ਲਾ ਦਿਓ ਇਨਕਲਾਬ थोड़ा जा होर क्योंकि वो इतने तो है नहीं वो है हम नाभे तक आवाज तो फिर जानी चाहिए ना इनकल देखो लुधियाना तो टप गए लुधियाना टप गए अपना थोड़ा ज़ा होर बस सीधा नाभे इनकल बोले सोनिया बहुत बहुत धनबाद ਕਾਲਜ ਦਾ ਵੀ ਪ੍ਰਬੰਧ ਹੋਊਗਾ ਤੇ ਤੁਹਾਡੇ ਓਪਨ ਜਿਮ ਵੀ ਲੱਗੂਗਾ ਪਾਰਕ ਚ ਕੱਲਾ ਪਾਰਕ ਨਹੀਂ ਬਣੂਗਾ ਉੱਚ ਓਪਨ ਜਿਮ ਲਾਵਾਂਗੇ ਉਥੇ ਜਿਮ ਦੀਆਂ ਮਸ਼ੀਨਾਂ ਲੱਗ ਲੱਗ ਐ ਲੱਗ ਜਾਂਦੀਆਂ ਨੇ ਅੱਜ ਕੱਲ ਓਪਨ ਜਿਮ ਆਏ ਨੇ ਪਾਰਕ ਦੇ ਵਿੱਚ ਓਪਨ ਜਿਮ ਵੀ ਲੱਗੂਗਾ ਕੱਲ ਤੁਸੀਂ ਕੱਲਾ ਪਾਰਕ ਮੰਗਿਆ ਨਾ ਓਪਨ ਜਿਮ ਵੀ ਲੱਗੂਗਾ ਤੇ ਸੜਕਾਂ ਦਾ ਆਪਾਂ ਕਰ ਰਹੇ ਹਾਂ ਹੌਲੀ ਜਾਇਓ ਆਰਾਮ ਨਾਲ ਜਾਇਓ ਕਿਉਂਕਿ ਬਜ਼ੁਰਗ ਵੀ ਨੇ ਪਾਵਾਂ ਵੀ ਨੇ ਪੈਣਾ ਵੀ ਨੇ ਬੱਚੇ ਵੀ ਨੇ ਜਾਂਦੇ ਵਾਸਤੇ ਰਹੋ ਤਰਕੀਆਂ ਕਰੋ ਮੈਨੂੰ ਉਮੀਦ ਹੈ ਕਿ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਦੁਬਾਰੇ ਬਣਾ ਕੇ ਆਪਾਂ ਆਪਾਂ ਕਾਮਯਾਬ ਰਾਵਾਂਗੇ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਲ ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਹੁਣ ਮੈਂ ਬੇਨਤੀ ਕਰ